ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰਨ ਲੱਗਾ ਸੀਗਾ। ਦੁਨੀਆ ਭਰ 'ਚ ਕੋਈ ਵੀ ਧਰਮ ਮਾੜਾ ਨਹੀਂ, ਸਾਰੇ ਹੀ ਧਰਮ ਬੜੇ ਸਤਿਕਾਰਯੋਗ ਹਨ ਤੇ ਸਾਨੂੰ ਸਾਰਿਆਂ ਨੂੰ ਹੀ ਆਪਣੇ ਆਪਣੇ ਧਰਮ 'ਚ ਪਰਪੱਕਤਾ ਰੱਖਦਿਆਂ ਦੂਜੇ ਸਾਰਿਆਂ ਧਰਮਾਂ ਦਾ ਬਣਦਾ ਪੂਰਾ ਪੂਰਾ ਮਾਣ ਸਨਮਾਨ ਤੇ ਸਤਿਕਾਰ ਕਰਨਾ ਚਾਹੀਦਾ। ਮੈਂ ਸਿੱਖ ਧਰਮ ਦੀ ਗੱਲ ਕਰਨ ਲੱਗਾ ਸੀਗਾ ਕਿ ਗੁਰੂ ਪਿਆਰਿਓ, ਸਾਡਾ ਸਾਰਿਆਂ ਦਾ ਇਹ ਮੁੱਢਲਾ ਫਰਜ਼ ਬਣਦਾ ਕਿ ਅਸੀਂ ਸਾਰੇ ਹੀ ਆਪਣੇ ਬੱਚੇ ਬੱਚੀਆਂ ਨੂੰ, ਆਪਣੇ ਪੋਤੇ ਪੋਤੀਆਂ ਨੂੰ ਘਰਾਂ ਦੇ ਵਿੱਚ ਧਾਰਮਿਕ ਲਿਟਰੇਚਰ ਲਿਆ ਕੇ ਪੜ੍ਹਾਈਏ। ਉਹਨਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਈਰਖਾ, ਬਖੀਲੀ, ਠੱਗੀ, ਠੋਰੀ, ਧੋਖਾ ਧੜੀ, ਝੂਠ, ਨਿੰਦਿਆ, ਚੁਗਲੀ, ਧਾਗੇ ਤਵੀਤਾਂ ਤੋਂ ਬਚਾਉਣ ਵਾਸਤੇ ਉਹਨਾਂ ਨੂੰ ਪ੍ਰੇਰਿਤ ਕਰੀਏ। ਉਹਨਾਂ ਨੂੰ ਜਿੱਥੇ ਦੁਨਿਆਵੀ ਵਿੱਦਿਆ ਦੀ ਲੋੜ ਆ, ਜਿੱਥੇ ਉਹਨਾਂ ਨੂੰ ਉਚੇਰੀ ਸਿੱਖਿਆ ਦੀ ਲੋੜ ਆ, ਉੱਥੇ ਉਹਨਾਂ ਨੂੰ ਗੁਰੂ ਪਿਆਰਿਓ ਇਹ ਗੁਰਮਰਿਆਦਾ ਤੇ ਸਿੱਖੀ ਸਿਧਾਂਤਾਂ ਤੇ ਅਸੂਲਾਂ ਬਾਰੇ ਵੀ ਜਾਗਰਤ ਕਰਨਾ ਬੜਾ ਜ਼ਰੂਰੀ ਆ, ਤਾਂ ਹੀ ਉਹ ਨਸ਼ਿਆਂ ਤੋਂ ਰਹਿਤ ਹੋਣਗੇ। ਨਾਲ ਦੀ ਨਾਲ ਗੁਰੂ ਪਿਆਰਿਓ, ਜਿੱਥੇ ਧਾਰਮਿਕ ਲਿਟਰੇਚਰ ਪੜ੍ਹਾਉਣਾ ਜ਼ਰੂਰੀ ਆ, ਜਿੱਥੇ ਦੁਨਿਆਵੀ ਪੜ੍ਹਾਈ ਕਰਾਉਣੀ ਬੜੀ ਜ਼ਰੂਰੀ ਆ, ਉੱਥੇ ਨਾਲ ਦੀ ਨਾਲ ਉਹਨਾਂ ਨੂੰ ਕਸਰਤ ਕਰਾਉਣੀ ਵੀ ਬੜੀ ਜ਼ਰੂਰੀ ਆ। ਆਪਾਂ ਘਰਾਂ ਦੇ ਵਿੱਚ ਜਿਮ ਲਿਆ ਕੇ ਉਹਨਾਂ ਨੂੰ ਕਸਰਤ ਕਰਾ ਸਕਦੇ ਆ, ਢੁਕਵੀਂ ਤੇ ਲੋੜੀਂਦੀ। ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਜਿਹੜੇ ਬੱਚੇ ਆ, ਸਾਡੀ ਜਿਹੜੀ ਆਉਣ ਵਾਲੀ ਪਨੀਰੀ ਆ, ਪੀੜ੍ਹੀ ਆ, ਉਹ ਸਹਿਜੇ ਹੀ ਨਸ਼ਿਆਂ ਵਾਲੇ ਪਾਸੇ ਤੋਂ ਬਚ ਸਕੇਗੀ ਤੇ ਸਮਾਜ ਵਿੱਚ ਉਹਨਾਂ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦੇਣਾ ਵੀ ਬੜਾ ਜ਼ਰੂਰੀ ਆ। ਇਸ ਕਰਕੇ ਇਹਨਾਂ ਗੱਲਾਂ ਵੱਲ ਸਾਨੂੰ ਖਾਸ ਧਿਆਨ ਦੇਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਗੁਰੂ ਪਿਆਰਿਓ।